ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਗੁਰਦੁਆਰਾ ਸ੍ਰੀ ਅਕਾਲਗੜ੍ਹ ਸਾਹਿਬ ਪਾਤਸ਼ਾਹੀ ਨੌਵੀਂ ਘੜੂਆਂ ਵਿਖੇ। ਇਹ ਗੁਰਦੁਆਰਾ ਘੜੂਆਂ ਵਿਖੇ ਸਥਿਤ ਹੈ। ਇਤਿਹਾਸਿਕ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਇਸ ਸਥਾਨ ਤੇ ਆਏ ਸਨ। ਸੋ ਇਸ ਸਥਾਨ ਤੇ ਜੋ ਹਰ ਮਹੀਨੇ ਦਸਵੀਂ ਆਉਂਦੀ ਹੈ, ਦਸਵੀਂ ਦਾ ਦਿਹਾੜਾ ਇੱਥੇ ਮਨਾਇਆ ਜਾਂਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਜੀ ਦਾ ਭੋਗ ਉਪਰੰਤ ਕੀਰਤਨ, ਢਾਡੀ ਵਾਰਾਂ ਤੇ ਢਾਡੀ ਦਰਬਾਰ ਤੇ ਗੁਰੂ ਕਾ ਲੰਗਰ ਇੱਥੇ ਅਟੁੱਟ ਵਰਤਦਾ ਹੈ। ਹਰ ਮਹੀਨੇ ਜੋ ਦਸਵੀਂ ਹੈ ਇੱਥੇ ਬੜੀ ਸ਼ਰਧਾ ਦੇ ਨਾਲ ਮਨਾਈ ਜਾਂਦੀ ਹੈ। ਗੁਰਦੁਆਰਾ ਸ੍ਰੀ ਗੁਰੂ ਅਕਾਲਗੜ੍ਹ ਸਾਹਿਬ ਪਾਤਸ਼ਾਹੀ ਨੌਵੀਂ ਘੜੂਆਂ ਵਿਖੇ ਸਥਿਤ ਹੈ ਇਹ ਗੁਰਦੁਆਰਾ।
ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ।
ਬਾਣੀ ਤਨ ਧੋਵੇ, ਬਾਣੀ ਮਨ ਧੋਵੇ, ਤਨ ਧੋਵੇ, ਬਾਣੀ ਮਨ ਧੋਵੇ, ਬਾਣੀ ਤਨ ਧੋਵੇ, ਬਾਣੀ ਮਨ ਧੋਵੇ, ਤਨ ਧੋਵੇ, ਬਾਣੀ ਮਨ ਧੋਵੇ, ਬਾਣੀ ਨੀਵੇਂ, ਬਾਣੀ ਨੀਵੇਂ, ਅਰਸ਼ੀ ਸੁੱਚੇ ਰੰਗ ਆਏ। ਅਤੇ ਸਤਿਗੁਰੂ ਦੇ ਪੁੱਤ ਫਿਰਦੇ ਮਸਤ ਫਿਰਦੇ, ਹਾਂ ਮਸਤ ਫਿਰਦੇ,
ਗੁਰਬਾਣੀ ਤੇ ਮਸਤ ਫਿਰਦੇ।
ਬਾਣੀ ਜੱਗ ਦੀ ਕਰੇ ਪ੍ਰਤਿਪਾਲ ਚੀਮਾ, ਪਾਲ ਚੀਮਾ, ਪਾਲ ਚੀਮਾ।
ਜੱਗ ਦੀ ਕਰੇ ਪ੍ਰਤਪਾਲ ਚੀਮਾ।
ਬਾਣੀ ਜੱਗ ਦੀ ਕਰੇ ਪ੍ਰਤਪਾਲ ਚੀਮਾ।
ਜੱਗ ਦੀ ਕਰੇ ਪ੍ਰਤਪਾਲ ਚੀਮਾ।
ਜਿਹੜਾ ਕਰ ਕੇ, ਜਿਹੜਾ ਕਰ ਅਰਦਾਸ ਮੰਗ ਮੰਗਦਾ ਏ, ਅਰਦਾਸ ਮੰਗ ਮੰਗਦਾ ਏ।
ਜਿਹੜਾ ਕਰ
ਬਾਣੀ ਜੱਗ ਦੀ ਕਰੇ ਪ੍ਰਿਤਪਾਲ ਚੀਮਾ, ਜਿਹੜਾ ਕਰ ਅਰਦਾਸ ਮੰਗ ਮੰਗਦਾ ਏ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਜੇ ਅਰਦਾਸ ਮਨ ਨਾਲ ਕੀਤੀ ਜਾਵੇ। ਨਾਨਕ ਜੋ ਗੋਬਿੰਦ ਕਾ ਕੌਣ ਉਦਾਸ। जो बात दुआ नहीं कर सकती, सो बात दुआ से होती है। जब काबिल मुर्शिद मिलता है तो बात खुदा से होती है। ਮੁਰਸ਼ਿਦ ਕਾਬਿਲ ਹੈ, ਫਿਰ ਰੱਬ ਨਾਲ ਗੱਲਾਂ ਕਰਾ ਦਿੰਦਾ। ਬੁੱਲ੍ਹੇ ਸ਼ਾਹ 12 ਸਾਲ ਨੱਚਦਾ ਰਿਹਾ ਮੁਰਸ਼ਿਦ ਨੂੰ ਮਨਾਉਣ ਵਾਸਤੇ। ਜਦੋਂ ਨੱਚਦਾ ਸੀ, ਔਰਤਾਂ ਵਾਲੇ, ਬੀਬੀਆਂ ਵਾਲੇ ਕੱਪੜੇ ਪਾ ਕੇ ਨੱਚਿਆ 12 ਸਾਲ। ਖੁਸ਼ ਹੋ ਗਿਆ ਗੁਰੂ, ਚੱਕਿਆ ਘੁੰਡ। ਗੁਰੂ ਕਹਿੰਦਾ, ਤੂੰ ਬੁੱਲ੍ਹਾ? ਕਹਿੰਦਾ, ਨਾ, ਮੈਂ ਬੁੱਲ੍ਹਾ ਨਹੀਂ ਹਾਂ ਮਹਾਰਾਜ, ਮੈਂ ਭੁੱਲਾ ਹਾਂ। ਭੁੱਲ ਮਾਫ ਕਰ ਦਿਓ, ਭੁੱਲ ਗਿਆ ਸੀ। ਗੁਰੂ ਬਖਸ਼ਿੰਦਾ ਹੈ, ਬਖਸ਼ ਦਿੰਦਾ ਹੈ, ਕਿਉਂ ਅਸੀਂ ਤਾਂ ਹਾਂ ਹੀ ਭੁੱਲਣਹਾਰ ਸੰਸਾਰੀ ਜੀਵ ਹੈ, ਬਿਰਤ ਮੰਡਲ ਦੇ ਰਹਿਣ ਵਾਲੇ। ਇਹ ਆਕਾਸ਼ ਦੀ ਬਾਣੀ, ਰੱਬ ਦੀ ਬਾਣੀ, ਅਰਸ਼ਾਂ ਦੀ ਬਾਣੀ ਜਿਹੜੀ ਹੈ, ਉਸ ਬਾਣੀ ਦਾ ਆਪਾਂ ਅਜਪਾ ਜਾਪ ਸਰਵਣ ਕੀਤਾ।
ਉਹ ਵਿੱਚ ਪਹਾੜਾਂ
ਸਤਿਗੁਰਾਂ।
ਉਹ ਵਿੱਚ
ਪਹਾੜਾਂ ਸਤਿਗੁਰਾਂ, ਕੀਤੀ ਪੂਰੀ ਤਿਆਰੀ, ਨਾਨਕ ਆਨੰਦਪੁਰੀ।
ਵਾਹਿਗੁਰੂ, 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 ਵਾਹਿਗੁਰੂ ਜੀ, ਵਾਹਿਗੁਰੂ,
ਵਾਹਿਗੁਰੂ ਜੀ,
ਵਾਹਿਗੁਰੂ ਜੀ, ਵਾਹਿਗੁਰੂ, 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 ਵਾਹਿਗੁਰੂ।